ਰੋਪੜ ਡਰੱਗਿਸਟ ਐਂਡ ਕੈਮਿਸਟ ਐਸੋਸੀਏਸ਼ਨ ਆਰਡੀਸੀਏ ਵੱਲੋਂ ਆਪਣੇ ਵਣ ਮਹੋਤਸਵ ਪ੍ਰੋਗਰਾਮ ਦੀ ਸਮਾਪਤੀ ਨੰਗਲ ਵਿੱਚ ਰੁੱਖ ਲਗਾਉਣ ਦੇ ਨਾਲ ਕੀਤੀ ਗਈ। ਇਸ ਮੁਹਿੰਮ ਦੇ ਵਿੱਚ ਆਰਡੀਸੀਏ ਨੇ ਰੋਪੜ ਜ਼ਿਲ੍ਹੇ ਵਿੱਚ ਸੈਂਕੜੇ ਰੁੱਖ ਲਗਾਉਣ ਅਤੇ ਉਹਨਾਂ ਦੀ ਦੇਖਭਾਲ ਕਰਨ ਦੇ ਆਪਣੇ ਯਤਨਾਂ ਨੂੰ ਪੂਰਾ ਕੀਤਾ ਹੈ। ਇਸ ਪ੍ਰੋਗਰਾਮ ਦੀ ਸਮਾਪਤੀ ਮੌਕੇ ਸਕੂਲ ਆਫ ਐਮੀਨੈਂਸ ਨੰਗਲ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸ਼੍ਰੀਮਤੀ ਕਮਲ ਕੰਬੋਜ, ਜ਼ੋਨਲ ਲਾਇਸੈਂਸਿੰਗ ਅਥਾਰਟੀ ਮੋਹਾਲੀ, ਸ਼੍ਰੀਮਤੀ ਹਰਪ੍ਰੀਤ ਕੌਰ, ਡਰੱਗਸ ਕੰਟਰੋਲ ਅਫਸਰ ਜ਼ਿਲ੍ਹਾ ਰੂਪਨਗਰ ਅਤੇ ਡਾਕਟਰ ਸੰਜੀਵ ਗੌਤਮ, ਸੂਬਾ ਪ੍ਰਧਾਨ doctor wing, member Punjab medical council ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਆਰਡੀਸੀਏ ਵੱਲੋਂ ਵਾਤਾਵਰਣ ਦੀ ਸਥਿਰਤਾ ਅਤੇ ਸੰਭਾਲ ਪ੍ਰਤੀ ਆਪਣੀ ਵਚਨਬੱਧਤਾ ਨੂੰ ਮਜ਼ਬੂਤ ਕਰਨ ਦੇ ਮੱਦੇਨਜ਼ਰ ਇਸ ਸਮਾਗਮ ਦਾ ਆਯੋਜਨ ਕੀਤਾ ਗਿਆ। ਆਰਡੀਸੀਏ ਦੇ ਇਸ ਮਹਾਂ ਵਣ ਮਹੋਤਸਵ ਪ੍ਰੋਗਰਾਮ ਨੂੰ ਵੱਡੀ ਸਫਲਤਾ ਮਿਲੀ ਹੈ, ਜਿਸ ਵਿੱਚ ਜ਼ਿਲ੍ਹੇ ਭਰ ਦੇ ਵਿੱਚ ਸੈਂਕੜੇ ਰੁੱਖ ਲਗਾਏ ਗਏ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਹਾਂਜੀ ਸਰ, ਸਰ ਪਲੀਜ਼ ਵੇਟ।
ਸੁਖ ਲਾਹਾ ਚਿਤਾਰ ਮਨ, ਸੁਖ ਲਾਹਾ ਚਿਤਾਰ ਮਨ, ਸੁਖ ਲਾਹਾ ਚਿਤਾਰ ਮਨ, ਸੁਖ ਲਾਹਾ ਚਿਤਾਰ ਮਨ। ਆਇਨ ਸਭ ਨਿਦਾਨ। ਸਤਿਗੁਰ ਨਦਰ ਨਿਹਾਲ, ਬਹੁੜ ਨਾ ਪਾਈਐ। ਸਤਿਗੁਰ ਨਦਰ ਨਿਹਾਲ, ਜਪਤਿਆ ਨਾ ਹੋਵਈ ਪਛਤਾਓ, ਤੁਧ ਨੋ ਜਪਤਿਆ। ਸੁਖ ਲਾਹਾ ਚਿਤਾਰ ਮਨ, ਸੁਖ ਲਾਹਾ ਚਿਤਾਰ ਮਨ, ਸੁਖ।
Wait, wait. Yes sir, sir.
Mister G S Chatha ji.
Sir.
ਪਲੀਜ਼. ਹਾਂਜੀ ਸਰ, ਇੱਧਰ ਸਰ।
ਜੀ।
ਸਰ।
ਦੇ ਬਹੁਤ ਸਾਰੇ ਕਾਰਨ ਹਨ। ਜੇਕਰ ਅਸੀਂ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਵੱਧਦਾ ਹੋਇਆ ਕੰਪੀਟੀਸ਼ਨ ਹੀ ਹੈ। ਸਕੂਲ ਦੇ ਵਿੱਚ ਅੱਛੇ ਸਕੂਲ 'ਚ ਐਡਮਿਸ਼ਨ ਲੈਣਾ, ਉਸ ਤੋਂ ਬਾਅਦ ਕਾਲਜ ਦੇ ਵਿੱਚ ਅੱਛੇ 'ਚ ਐਡਮਿਸ਼ਨ ਲੈਣਾ, ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣਾ। ਜਦੋਂ ਐਡਮਿਸ਼ਨ ਹੋ ਜਾਂਦੀ, ਉਸ ਤੋਂ ਬਾਅਦ ਅਗਰ ਅਸੀਂ ਪੜ੍ਹ ਲਿਖ ਜਾਂਦੇ ਹਾਂ ਤਾਂ ਉਹ ਤੋਂ ਬਾਅਦ।
ਦੋ ਮਿੰਟ ਲਾ ਕੇ ਦੱਸਾਂ ਜਾਂ ਤਿੰਨ ਸਕਿੰਟ 'ਚ ਦੱਸਾਂ? ਮੈਂ ਕਿਹਾ, ਮੈਡਮ, ਤਿੰਨ ਸਕਿੰਟ 'ਚ ਹੀ ਦੱਸ ਦਿਓ। ਕਹਿੰਦੇ, ਬਕਵਾਸ। ਹੁਣ ਹੁਣ ਤਾਂ ਜੱਜਿਸ ਆ ਗਏ, ਸਾਰਾ ਅਪਡੇਟ ਹੋ ਗਿਆ। ਗ੍ਰਾਮੀਣ ਨਿਆਇਆਲੇ ਬਾਰੇ ਉਹਨਾਂ ਨੇ ਇਹ ਕਿਹਾ। ਸੋ ਸ਼ਬਦ ਉਹੀ ਹੁੰਦੇ ਆ, ਥੋੜੇ ਸ਼ਬਦਾਂ 'ਚ ਮੈਂ ਸਿਰਫ ਉਹ ਐਦਾਂ ਦੱਸ ਦਿੰਨਾ, ਹੌਲੀ ਹੌਲੀ ਚੱਲੋਗੇ, ਬਾਰ-ਬਾਰ ਮਿਲੋਗੇ, ਤੇਜ਼ ਤੇਜ਼ ਚੱਲੋਗੇ, ਹਰਿਦੁਆਰ।
ਅਸੀਂ ਧੁੱਪ 'ਚ ਬੈਠਦੇ ਹੈ ਨਾ, ਅਤੇ ਜਿਹੜਾ ਕੂਲਿੰਗ ਇਫੈਕਟ ਜਿਹੜਾ ਇੱਥੇ ਬੈਠ ਕੇ ਸਾਨੂੰ ਮਿਲ ਰਿਹਾ ਹੈ, ਜਿਹੜੀ ਹਰਿਆਲੀ ਇੱਥੇ ਆਸ ਪਾਸ ਸਾਨੂੰ ਮਿਲ ਰਹੀ ਹੈ, ਇਹ ਕਿਸੇ ਨੇ ਪੇੜ ਲਗਾਏ ਸੀਗੇ, ਉਹਨਾਂ ਦੀ ਕੇਅਰ ਕੀਤੀ ਸੀਗੀ ਅਤੇ ਐਡੇ ਵੱਡੇ ਹੋਏ ਉਹ, ਅਤੇ ਇਹਨਾਂ ਨੇ ਸਾਨੂੰ ਇੱਕ ਛਾਂ ਦਿੱਤੀ ਹੈ ਨਾ, ਅਤੇ ਸਾਹ ਵੀ ਦੇ ਰਹੇ ਨੇ। ਇੱਕ ਛਾਂ ਦੇ ਰਹੇ ਨੇ, ਇੱਕ ਸਾਹ ਦੇ ਰਹੇ ਨੇ, ਅਤੇ ਇਹ ਸਾਹ ਲੈਣ ਲਈ ਬਹੁਤ ਜ਼ਰੂਰੀ ਹੈ ਪੇੜ ਲਗਾਉਣਾ, ਠੀਕ ਹੈ। ਸਭ ਕੁਛ ਇੰਟਰਡਿਪੈਂਡੈਂਟ ਹੈ।
ਵਾਤਾਵਰਨ ਨੂੰ ਸਾਫ਼ ਬਣਾਈਏ। ਜਿੰਨੇ ਰੁੱਖ ਲੱਗਣਗੇ, ਓਨੀ ਹੀ ਸਾਡੀ ਜੀਵਨ ਦੇ ਵਿੱਚ ਪ੍ਰਗਤੀ ਓਨੀ ਹੀ ਜ਼ਿਆਦਾ ਵਧੇਗੀ। ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਲੋੜ ਨੇ ਰੁੱਖ।
ਮੈਡਮ ਮਿਸਿਸ ਕੰਬੋਜ, ਮੈਡਮ ਹਰਪ੍ਰੀਤ ਜੀ, ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਟਾਫ ਮੈਂਬਰ ਤੇ ਕੈਮਿਸਟ ਐਸੋਸੀਏਸ਼ਨ ਦੇ ਸਾਰੇ ਜਿੰਨੇ ਵੀ ਮੈਂਬਰਾਂ ਨੇ, ਅੱਜ ਦਾ ਦਿਨ ਮਹੱਤਵਪੂਰਨ ਤੇ ਬੜਾ ਖੂਬਸੂਰਤ ਦਿਨ ਹੈ। ਇਸ ਕਰਕੇ ਕਿ ਜਿਵੇਂ ਸਾਡੇ ਸਰੀਰ ਵਿੱਚ ਲੰਗਸ ਨੇ, ਇਵੇਂ ਹੀ ਜਿਹੜੇ ਦਰਖਤ ਨੇ, ਇਹਨਾਂ ਦੇ ਪੱਤੇ ਵੀ ਸਾਡੇ ਲੰਗਸ ਨੇ। ਇਹ ਜਿਹੜੇ ਪੱਤੇ ਸਾਨੂੰ ਪਿੱਪਲਾਂ ਦੇ ਦਿਖ ਰਹੇ ਨੇ, ਸਿਲਵਰ ਓਕ ਦੇ ਦਿਖ ਰਹੇ ਨੇ, ਇਹ ਵੀ ਸਾਡੇ ਫੇਫੜੇ ਨੇ। ਜਿਵੇਂ ਸਾਡੇ ਅੰਦਰ ਫੇਫੜੇ ਨੇ, ਇਹ ਸਾਡੇ ਬਾਹਰ ਫੇਫੜੇ ਨੇ। ਅਗਰ ਦੋਨਾਂ ਵਿੱਚੋਂ ਜਾਂ ਬਾਹਰ ਦੇ ਜਾਂ ਅੰਦਰ ਦੇ ਖਰਾਬ ਹੋ ਜਾਣ ਤਾਂ ਇਨਸਾਨ ਨਹੀਂ ਰਹਿੰਦਾ। ਜਿਵੇਂ ਅਸੀਂ ਆਪਣੀ ਸਿਹਤ ਨੂੰ ਅੰਦਰੋਂ ਠੀਕ ਕਰਦੇ ਹਾਂ, ਇਵੇਂ ਸਾਨੂੰ ਬਾਹਰੋਂ ਜਿਹੜੀ ਆਕਸੀਜਨ ਮਿਲਦੀ ਹੈ, ਇਹਨਾਂ ਦੇ ਪੱਤੇ ਜਿਹੜੇ ਦਰਖਤਾਂ ਦੇ ਨਾਲ ਲੱਗੇ ਹੋਏ, ਇਹ ਸਾਡਾ ਧਿਆਨ ਰੱਖਦੇ। ਇਹਨਾਂ ਦਾ ਧਿਆਨ ਰੱਖਣਾ ਵੀ ਸਾਡੀ ਜ਼ਿੰਮੇਵਾਰੀ।
ਧਰਤੀ ਨੂੰ ਬਚਾਵਾਂਗੇ ਤਾਂ ਹੀ ਬੱਚਿਆਂ ਦਾ ਭਵਿੱਖ ਸੁ- ਸੁਰੱਖਿਅਤ ਬਣਾਵਾਂਗੇ। ਇੰਨਾ ਕਹਿੰਦੇ ਹੋਏ ਮੈਂ ਸਭ ਨੂੰ ਤੁਹਾਨੂੰ ਅ, ਧੰਨਵਾਦ ਕਰਦੀ।
ਡਾਕਟਰ ਸੰਜੀਵ ਗੌਤਮ ਜੀ, ਜਿਹੜੇ ਕਿ ਸਟੇਟ ਪ੍ਰੈਜ਼ੀਡੈਂਟ ਡਾਕਟਰ ਵਿੰਗ ਆਪ ਦੇ ਆ ਔਰ ਮੈਂਬਰ ਪੰਜਾਬ ਮੈਡੀਕਲ ਕੌਂਸਲ ਦੇ ਹਾਂ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹਰ ਟਾਈਮ ਸਾਡੇ ਦੇ ਨਾਲ ਖੜਦੇ ਆ, ਕੋਈ ਵੀ ਕੰਮ ਹੋਵੇ, ਕੋਈ ਵੀ ਗੱਲ ਕਰੀਏ ਤੇ ਇੱਕ ਮਿੰਟ ਦੇ ਵਿੱਚ ਸਾਡਾ ਦੇ ਨਾਲ, ਚਾਹੇ ਮੈਡੀਕਲ ਕੈਂਪ ਇਹਨਾਂ ਨੇ ਲਗਵਾ। ਹਰਪ੍ਰੀਤ ਕੌਰ, ਡਰੱਗ ਕੰਟਰੋਲਰ ਅਫੀਸਰ ਰੋਪੜ, ਸਾਡੇ ਵਿਚਕਾਰ ਆਏ ਹੈ। ਇਹਨਾਂ ਦਾ ਵੀ ਸਾਡੀ ਐਸੋਸੀਏਸ਼ਨ ਔਰ ਸਾਡੇ ਨੰਗਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ।
ਨੈਕਸਟ ਹੈ ਨੈਕਸਟ ਹੈ ਮਿਸਿਸ।
Licensing authority Mohali.
Madam, ਅੱਜ ਪੌਦਾ ਰੋਪਣ ਅਭਿਆਨ ਤੁਹਾਡਾ ਚੱਲ ਰਿਹਾ ਕੈਮਿਸਟ ਐਸੋਸੀਏਸ਼ਨ ਦਾ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ ਜੀ, ਕੈਮਿਸਟ ਐਸੋਸੀਏਸ਼ਨ ਰੋਪੜ ਡਿਸਟ੍ਰਿਕਟ ਵੱਲੋਂ ਇਹ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਇਹ ਸਮੇਂ ਦੀ ਲੋੜ ਹੈ, ਹਰ ਇੱਕ ਮਨੁੱਖ ਲਗਾਵੇ ਇੱਕ ਰੁੱਖ, ਤਾਂ ਆਪ- ਆਪਾਂ ਨੂੰ ਹਰ ਕਿਸੇ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਕੁਦਰਤ ਪ੍ਰਤੀ ਔਰ ਇੱਕ ਇੱਕ ਪੌਦਾ ਲਗਾ ਕੇ ਉਹਦੀ ਦੇਖਭਾਲ ਕਰਨੀ ਚਾਹੀਦੀ।
ਇਹ ਪੌਦਾ ਰੋਪਣ ਅਭਿਆਨ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕੀ ਪ੍ਰੋਗਰਾਮ ਇੱਥੇ ਚੱਲਣੇ ਆ ਹੁਣ?
ਸਰ, ਅੱਜ ਰੋਪੜ ਡਰੱਗਿਸਟ ਐਂਡ ਕੈਮਿਸਟ ਐਸੋਸੀਏਸ਼ਨ ਵੱਲੋਂ ਮਹਾਵਨ ਮਹੋਤਸਵ ਦਾ ਜਿਹੜਾ ਪ੍ਰੋਗਰਾਮ ਹੈ, ਉਹ ਉਲੀਕਿਆ ਗਿਆ ਹੈ। ਇਹਦੇ ਵਿੱਚ ਅੱਜ ਪਲਾਂਟੇਸ਼ਨ ਡਰਾਈਵ ਦੇ ਤਹਿਤ ਚਾਲੀ ਪਲਾਂਟਸ ਲਗਾਏ ਜਾ ਰਹੇ ਹਨ। ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅੱਜ ਕੱਲ੍ਹ ਵਾਤਾਵਰਨ ਬਹੁਤ ਅਸੰਤੁਲਿਤ ਹੋ ਗਿਆ ਹੈ। ਇਸ ਲਈ ਸਮੇਂ ਦੀ ਇਹ ਜ਼ਰੂਰਤ ਹੈ ਕਿ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਚਲਾਇਆ ਜਾਏ।
ਓਕੇ ਮੈਡਮ, ਮੈਡਮ ਨਾਮ ਬੋਲੋ।
Harpreet Kaur, drugs control officer, Rupnagar.
Madam, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਮੁਹਿੰਮ ਚੱਲ ਰਹੀ ਹੈ?
ਬਿਲਕੁਲ, ਡਰੱਗਸ ਕੈਮਿਸਟ ਐਸੋਸੀਏਸ਼ਨ ਦੁਆਰਾ ਜੋ ਮੁਹਿੰਮ ਚਲਾਈ ਜਾ ਰਹੀ ਹੈ, ਵਨ ਮਹੋਤਸਵ ਚਲਾਇਆ ਜਾ ਰਿਹਾ, ਹਰ ਸਾਲ ਇਹ ਕਰਦੇ ਨੇ ਤੇ ਕੰਸਿਸਟੈਂਟ ਨੇ ਆਪਣੇ ਐਫਰਟਸ ਨੂੰ ਲੈ ਕੇ ਬਹੁਤ, ਤੇ ਇਹ ਨੀਡ ਆਫ the hour ਹੈ ਕਿ ਅਸੀਂ ਬਹੁ- ਰੁੱਖ ਲਗਾਈਏ ਕਿ ਜੋ ਇਨਸਾਨ ਨੇ ਜੋ ਅ, ਜਿਹੜਾ ਨੁਕਸਾਨ ਕੁਦਰਤ ਦਾ ਕੀਤਾ ਹੈ, ਉਹ ਇੱਕ ਇਹੀ ਅ, ਤਰੀਕੇ ਦੇ ਨਾਲ ਜਿਹੜਾ ਸੀ ਅਸੀਂ ਕਰੈਕਟ ਕਰ ਸਕਦੇ ਹਾਂ, ਕਰੈਕਟਿਵ ਮੇਜਰ ਹੈ।
ਓਕੇ।
ਸਾਰਾ ਕੈਮਿਸਟ ਐਸੋਸੀਏਸ਼ਨ ਦਾ ਸਭ ਤੋਂ ਪਹਿਲਾਂ ਧੰਨਵਾਦ, ਜਿਨ੍ਹਾਂ ਨੇ ਇੱਕ ਸ਼ਲਾਘਾਯੋਗ ਕਦਮ ਜਿਹੜਾ ਗਾ ਲੰਬੇ ਸਮੇਂ ਤੋਂ ਕਰ ਰਹੇ ਨੇ, ਪਰ ਅੱਜ ਬॉयਜ਼ ਸਕੂਲ ਜਿਹੜਾ ਸਾਡਾ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਇਹਨਾਂ ਨੇ ਸਿਲਵਰ ਰੋਕ ਦਾ, ਅਰਜੁਨ ਦੇ ਦਰਖਤ ਲਗਾ ਕੇ ਅ, ਸੱਚਮੁੱਚ ਬੜਾ ਵਿਲੱਖਣ ਕੰਮ ਕੀਤਾ। ਅੱਜ ਦੇ ਸਮੇਂ ਦੇ ਵਿੱਚ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਆਪਾਂ ਜਿਹੜਾ ਐਟਮੋਸਫੀਅਰ ਹੈ, ਇਹਦਾ ਬੈਲੈਂਸ ਬਣਾਈਏ, ਕਿਉਂਕਿ ਨਾਈਟ੍ਰੋਜਨ ਦਾ ਇੱਕ ਆਪਣਾ ਲੈਵਲ ਹੈ, ਆਕਸੀਜਨ ਸਾਨੂੰ ਵੀਹ ਪੁਆਇੰਟ ਨੌਂ ਪਰਸੈਂਟ ਹੈ ਤੇ ਕਾਰਬਨ ਡਾਈਆਕਸਾਈਡ ਜਿਹੜੀ ਹੈ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ ਹੈ। ਜਿਹੜੀ ਕਾਰਬਨ ਡਾਈਆਕਸਾਈਡ ਆਕਸੀਜਨ ਦਾ ਲੈਵਲ ਹੈ, ਅਗਰ ਇਸ ਨੂੰ ਬਰਾਬਰ ਨਹੀਂ ਰੱਖਾਂਗੇ ਤਾਂ ਜਿਹੜਾ ਸਾਡਾ ਇੱਥੇ ਜੀਣਾ ਦੁਰਸ਼ਾਬ ਹੋ ਜਾਏਗਾ। ਮਾੜੇ ਸਮੇਂ ਨੂੰ ਸਹੀ ਕਰਨ ਵਾਸਤੇ ਹਰ ਬੰਦੇ ਨੂੰ ਜਿਹੜਾ ਗਾ ਪਲਾਂਟੇਸ਼ਨ ਕਰਕੇ ਧਰਤੀ ਨੂੰ ਬਚਾਉਣਾ ਤੇ ਐਟਮੋਸਫੀਅਰ ਨੂੰ ਬਚਾਉਣਾ ਸਾਡਾ ਇੱਕ ਜ਼ਰੂਰੀ ਹਰ ਇਨਸਾਨ ਦਾ ਫਰਜ਼ ਹੈ।
ਮੁਹਿੰਮ ਚੱਲ ਰਹੀ ਹੈ ਪਿਛਲੇ ਦਿਨਾਂ ਤੋਂ, ਕਿੰਨੇ ਕੁ ਪੌਦੇ ਰੋਪ ਚੁੱਕੇ ਹੋ, ਕਿਹੜੀ ਕਿਹੜੀ ਕਿਸਮਾਂ ਲਾ ਰਹੇ ਹੋ ਔਰ ਕਿੰਨਾ ਕੁ ਤੁਹਾਡਾ ਲਕਸ਼ਯ ਹਜੇ ਹੈਗਾ?
ਮੈਂ ਸੁਦਰਸ਼ਨ ਚੌਧਰੀ, president, Ropar district chemist association. ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਅਸੀਂ ਜਿਹੜਾ ਅੱਜ ਵਨ ਮਹਾ ਵਨ ਮਹੋਤਸਵ ਜਿਹੜਾ plantation Ropar district chemist association ਵੱਲੋਂ ਕਰ ਰਹੇ ਹਾਂ, ਇਹ ਬੜੀ ਭਾਰੀ ਮਾਤਰਾ ਦੇ ਨਾਲ ਅਸੀਂ ਹਰ ਜ਼ਿਲ੍ਹੇ, ਪੂਰੇ ਜ਼ਿਲ੍ਹੇ ਦੇ ਵਿੱਚ ਹਰ ਯੂਨਿਟ ਦੇ ਵਿੱਚ ਜਾ ਕੇ ਪਲਾਂਟੇਸ਼ਨ ਕੀਤੀ ਹੈ ਔਰ ਹੰਡਰਡਸ ਅਸੀਂ ਪੌਦੇ ਜਿਹੜੇ ਇਹਦੇ ਵਿੱਚ ਲਗਾ ਦਿੱਤੇ ਹੈ। ਅਸੀਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਗਿਣਤੀ 'ਚ ਥੋੜ੍ਹਾ ਘੱਟ ਕਰਦੇ ਹਾਂ ਔਰ ਜਿੰਨੇ ਵੀ ਪੌਦੇ ਅਸੀਂ ਲਗਾ ਰਹੇ ਹਾਂ, ਅਸੀਂ ਉਹਨਾਂ ਨੂੰ ਸਕਸੈਸ ਕਰਨ ਦਾ ਟੀਚਾ ਰੱਖਿਆ ਹੋਇਆ ਹੈ ਇਹਦੇ ਵਿੱਚ।
ਤੇ ਸਰ, ਅੱਜ ਕਿਹੜੀ ਕਿਹੜੀ ਕਿਸਮਾਂ ਦੇ ਪੌਦੇ ਤੁਸੀਂ ਰੋਪੇ ਇੱਥੇ?
ਅੱਜ ਜਿਹੜੇ ਇੱਥੇ ਅਸੀਂ ਖਾਸ ਕਰ ਸਕੂਲ ਆਫ ਐਮੀਨੈਂਸ ਦੇ ਵਿੱਚ ਲਗਾਏ ਹੈ, ਇਹ ਸਿਲਵਰ ਰੌਕ ਦੇ ਪੌਦੇ ਲਗਾਏ ਹੈ, ਕਿਉਂਕਿ ਆਲਰੇਡੀ ਵੀ ਇਹਨਾਂ ਦੀ ਸਿਮਟਰੀ ਜਿਹੜੀ ਇਹਨਾਂ ਦੇ ਨਾਲ ਹੀ ਬਣੀ ਹੋਈ ਹੈ ਔਰ ਇਹ ਸਾਡੇ ਮੈਡਮ ਪ੍ਰਿੰਸੀਪਲ ਦੀ ਡਿਮਾਂਡ ਵੀ ਸੀਗੀ ਕਿ ਸਾਨੂੰ ਸਕੂਲ ਦੇ ਵਿੱਚ ਇਹੀ ਪੌਦਾ ਰੋਪਣ ਕੀਤਾ ਜਾਵੇ।
ਤੇ ਅੱਜ ਕਿੰਨੇ ਪੌਦੇ ਲਾਏ ਜੀ?
ਅੱਜ ਅਸੀਂ ਚਾਲੀ ਪੌਦੇ ਲਗਾਏ ਹੈ ਜੀ ਤੇ ਤੀਹ ਪੌਦੇ ਅਸੀਂ ਇਸ ਤੋਂ ਪਹਿਲਾਂ ਖੁਦ ਵੈਸੇ ਆ ਕੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਇਸ ਤੋਂ ਪਹਿਲਾਂ ਵੀ ਅਸੀਂ ਪ੍ਰੋਗਰਾਮ ਰੱਖਿਆ ਸੀ ਜਿਹਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੋ ਗਈ ਸੀਗੀ ਔਰ ਥਰਟੀ ਜਿਹੜੇ ਪੌਦੇ ਅਸੀਂ ਪਹਿਲੇ ਰੋਪਣ ਕੀਤੇ ਹੈ ਔਰ ਹੁਣ ਵੀ ਅਸੀਂ ਜਿਹੜੇ ਨੀਅਰ ਅਬਾਊਟ ਤੀਹ ਪੌਦੇ ਇੱਥੇ ਸਕੂਲ ਦੇ ਵਿੱਚ ਲਗਾ ਰਹੇ ਹਾਂ।
ਹੂੰ ਤੇ ਸਰ, ਇਹ ਮੁਹਿੰਮ ਅੱਜ ਤੱਕ ਸੀ ਜਾਂ ਇਸ ਤੋਂ ਬਾਅਦ ਵੀ ਜਾਰੀ ਹੈ?
ਅੱਜ ਤੱਕ। ਅੱਜ ਇਹ ਕਲੋਜ਼ਿੰਗ ਸੈਰਾਮਨੀ ਹੈ ਔਰ ਇਸ ਤੋਂ ਜਿਹੜਾ ਨੈਕਸਟ ਸਾਲ ਦੇ ਵਿੱਚ ਉਸ ਟਾਈਮ ਮੁਹਿੰਮ ਸ਼ੁਰੂ ਕੀਤੀ ਜਾਏਗੀ ਜਿਸ ਟਾਈਮ ਸਾਰੇ ਸਾਡੇ ਡਿਸਟ੍ਰਿਕਟ ਦੇ ਜਿੰਨੇ ਵੀ ਅਸੀਂ ਪਲਾਂਟੇਸ਼ਨ ਕੀਤੀ ਹੈ, ਉਹਨਾਂ ਨੂੰ ਅਸੀਂ ਚੈੱਕ ਕਰਾਂਗੇ ਔਰ ਵੀ ਕਿ ਉਹ ਪੂਰੇ ਚੱਲੇ ਆ, ਚੈੱਕ ਹੋਏ, ਕਾਮਯਾਬ ਹੋਏ ਆ। ਉਸ ਤੋਂ ਬਾਅਦ ਸੈਕਿੰਡ ਮੁਹਿੰਮ ਸਾਡੀ ਇਸੀ ਵਨ ਮਹੋਤਸਵ ਦੇ ਵਿੱਚ ਜਾਰੀ ਰਹੇਗੀ।
Okay ma'am.